ਅਧਿਆਇ ਸੱਤ, ਅਸਹਿਣਸ਼ੀਲ ਪ੍ਰਸਥਿਤੀਆਂ ਦਾ ਸਾਹਮਣਾ। ਜੇਕਰ ਤੁਸੀਂ ਵੱਧ ਤੋਂ ਵੱਧ ਕੰਮ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਦ੍ਰਿੜ ਨਿਸ਼ਚਾ ਕਰ ਲੈਣਾ ਚਾਹੀਦਾ ਹੈ ਕਿ ਭਾਵੇਂ ਕੁਝ ਵੀ ਹੋ ਜਾਵੇ, ਦਿਨ ਹੋਵੇ ਜਾਂ ਰਾਤ, ਦੁੱਖ ਹੋਵੇ ਜਾਂ ਸੁੱਖ, ਤੁਸੀਂ ਹਮੇਸ਼ਾ ਪ੍ਰਸੰਨ ਰਹੋਗੇ ਅਤੇ ਸੰਸਾਰ ਵਿੱਚ ਆਪ ਤੋਂ ਕਮਜ਼ੋਰ ਅਤੇ ਮਾੜੇ ਲੋਕਾਂ ਦੀ ਸਹਾਇਤਾ ਕਰੋਗੇ ਅਤੇ ਨਿਮਰਤਾ ਦਾ ਸਾਥ ਨਹੀਂ ਛੱਡੋਗੇ। ਹਰ ਥਾਂ ਨਿਰਾਸ਼, ਦੁਖੀ ਅਤੇ ਅਸੰਤੁਸ਼ਟ ਲੋਕ ਦਿਖਾਈ ਦਿੰਦੇ ਹਨ। ਉਹਨਾਂ ਦੇ ਵਿਚਾਰ ਵਿੱਚ ਜੀਵਨ ਇੱਕ ਸਦੀਵੀ ਬਿਪਤਾ ਹੈ। ਅਜਿਹੇ ਲੋਕਾਂ ਵਿੱਚ ਹੱਸਣ ਅਤੇ ਖੁਸ਼ ਹੋਣ ਦੀ ਸਮਰੱਥਾ ਨਹੀਂ ਹੁੰਦੀ। ਅਜਿਹੇ ਵਿਅਕਤੀ ਜਿਨ੍ਹਾਂ ਦੇ ਜੀਵਨ ਵਿੱਚੋਂ ਨਿਰੰਤਰ ਬਿਪਤਾਵਾਂ, ਕਸ਼ਟਾਂ ਅਤੇ ਨਿਰਾਸ਼ਾਵਾਂ ਨੇ ਸੁੱਖ ਅਤੇ ਚੈਨ ਦੂਰ ਕਰ ਦਿੱਤਾ ਹੁੰਦਾ ਹੈ, ਜੇਕਰ ਹੱਸਣ ਅਤੇ ਮੁਸਕਾਨ ਦਾ ਯਤਨ ਨਹੀਂ ਕਰਨਗੇ ਤਾਂ ਉਹ ਹਮੇਸ਼ਾ ਲਈ ਕਾਰਜਹੀਣ ਅਤੇ ਨਿਰਜੀਵ ਹੋ ਜਾਣਗੇ। ਉਹ ਕੋਈ ਵੀ ਕੰਮ ਨਹੀਂ ਕਰ ਸਕਣਗੇ ਅਤੇ ਦੂਸਰਿਆਂ ਦੇ ਮੁਕਾਬਲੇ ਵਿੱਚ ਅਸਫਲ ਹੋ ਜਾਣਗੇ। ਪਤਾ ਨਹੀਂ ਕਿਉਂ ਲੋਕ ਦੁਖਦਾਇਕ ਪਰਿਸਥਿਤੀਆਂ, ਦੁਰਭਾਗਪੂਰਨ ਘਟਨਾਵਾਂ, ਦੁਸ਼ਵਾਰੀਆਂ ਅਤੇ ਦੋਸ਼ਾਂ ਦਾ ਢੇਰ ਆਪਣੇ ਆਲੇ-ਦੁਆਲੇ ਲਈ ਫਿਰਦੇ ਹਨ। ਅਸੀਂ ਅਜਿਹੀਆਂ ਚੀਜ਼ਾਂ ਨੂੰ ਜੀਵਨ ਵਿੱਚ ਰੱਖਣ ਦੀ ਕੋਸ਼ਿਸ਼ ਕਿਉਂ ਕਰਦੇ ਹਾਂ ਜਿਨ੍ਹਾਂ ਨੂੰ ਮਾਰ ਦੇਣਾ ਹੀ ਉਚਿਤ ਹੁੰਦਾ ਹੈ? ਉਹਨਾਂ ਨੂੰ ਮਿੱਟੀ ਥੱਲੇ ਦੱਬ ਕੇ ਬਿਲਕੁਲ ਭੁੱਲ ਜਾਣਾ ਚਾਹੀਦਾ ਹੈ। ਜਦ ਵੀ ਤੁਸੀਂ ਆਪਣੇ ਦੁਰਭਾਗ, ਕਸ਼ਟ, ਪ੍ਰੀਖਿਆਵਾਂ ਅਤੇ ਅਸਫਲਤਾਵਾਂ ਦੀ ਕਹਾਣੀ ਦੁਹਰਾਉਂਦੇ ਹੋ ਤਾਂ ਤੁਸੀਂ ਆਪਣੇ ਦਿਲ ਉੱਪਰ ਇੱਕ ਡੂੰਘਾ ਨਿਸ਼ਾਨ ਛੱਡ ਜਾਂਦੇ ਹੋ। ਤੁਹਾਨੂੰ ਚਾਹੀਦਾ ਹੈ ਕਿ ਆਪਣੀਆਂ ਅਸਫਲਤਾਵਾਂ ਨੂੰ ਭੁੱਲ ਜਾਓ। ਜਿਹੜੀਆਂ ਚੀਜ਼ਾਂ ਤੁਹਾਨੂੰ ਦੁੱਖ ਪਹੁੰਚਾਉਂਦੀਆਂ ਹਨ, ਤੁਹਾਡੀ ਪ੍ਰਗਤੀ ਵਿੱਚ ਰੋੜਾ ਬਣਦੀਆਂ ਹਨ ਅਤੇ ਤੁਹਾਡੀ ਪ੍ਰਕਿਰਤੀ ਉੱਪਰ ਬੁਰਾ ਪ੍ਰਭਾਵ ਪਾਉਂਦੀਆਂ ਹਨ, ਉਹਨਾਂ ਨੂੰ ਮਿਟਾ ਦਿਓ, ਨਸ਼ਟ ਕਰ ਦਿਓ ਅਤੇ ਭੁੱਲ ਜਾਓ। ਤੁਹਾਨੂੰ ਧੁੱਪ ਘੜੀ ਵਾਲਾ ਲਕਸ਼ ਅਪਣਾਉਣਾ ਚਾਹੀਦਾ ਹੈ ਅਤੇ ਇਹ ਕਹਿਣਾ ਚਾਹੀਦਾ ਹੈ ਕਿ ਮੈਂ ਪ੍ਰਕਾਸ਼ ਦੇ ਘੰਟਿਆਂ ਦਾ ਹਿਸਾਬ ਰੱਖਣਾ ਹੈ ਅਤੇ ਮੇਰਾ ਹਨੇਰੇ ਨਾਲ ਕੋਈ ਵਾਸਤਾ ਨਹੀਂ ਹੈ। ਜੇਕਰ ਤੁਸੀਂ ਵੱਧ ਤੋਂ ਵੱਧ ਉੱਤਮ ਕੰਮ ਕਰਨਾ ਚਾਹੁੰਦੇ ਹੋ ਤਾਂ ਆਪਣੇ ਮਨ ਨੂੰ ਸੱਚ, ਸੁੰਦਰਤਾ, ਚੰਗੇ ਵਿਚਾਰ, ਹਰਸ਼ ਅਤੇ ਪ੍ਰਸੰਨਤਾ ਦੇ ਵਿਚਾਰਾਂ ਨਾਲ ਪ੍ਰਕਾਸ਼ਵਾਨ ਰੱਖੋ।
ਜਿਹੜੀ ਗੱਲ ਤੁਹਾਨੂੰ ਦੁਖੀ ਕਰਦੀ ਹੋਵੇ, ਤੁਹਾਡੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਂਦੀ ਹੋਵੇ ਅਤੇ ਤੁਹਾਡੀ ਸਮੁੱਚੀ ਸੁਤੰਤਰਤਾ ਵਿੱਚ ਰੁਕਾਵਟ ਪਾਉਂਦੀ ਹੋਵੇ, ਉਸ ਨੂੰ ਮਿਟਾ ਦਿਓ, ਖ਼ਤਮ ਕਰ ਦਿਓ, ਬਜਾਏ ਇਸ ਦੇ ਕਿ ਉਹ ਤੁਹਾਨੂੰ ਮਿਟਾ ਸਕੇ ਜਾਂ ਖ਼ਤਮ ਕਰ ਸਕੇ। ਇੱਕ ਵਪਾਰਕ ਫਰਮ ਦਾ ਮਾਲਕ ਇੱਕ ਵਿਅਕਤੀ ਨੂੰ ਨੌਕਰ ਰੱਖਣ ਲਈ ਜਦ ਉਸ ਤੋਂ ਪ੍ਰਸ਼ਨ ਪੁੱਛਣ ਲੱਗਾ ਤਾਂ ਉਮੀਦਵਾਰ ਨੇ ਆਪਣੀ ਕਿਸਮਤ ਬਾਰੇ ਰੋਣਾ-ਧੋਣਾ ਸ਼ੁਰੂ ਕਰ ਦਿੱਤਾ ਅਤੇ ਆਪਣੀ ਬਦਕਿਸਮਤੀ ਦੀ ਚਰਚਾ ਛੇੜ ਲਈ। ਇਸ 'ਤੇ ਮਾਲਕ ਨੇ ਗੁੱਸੇ ਹੋ ਕੇ ਕਿਹਾ, "ਮੈਂ ਅਭਾਗੇ ਵਿਅਕਤੀਆਂ ਨੂੰ ਆਪਣੇ ਅਦਾਰੇ ਵਿੱਚ ਨਹੀਂ ਰੱਖ ਸਕਦਾ। ਇਸ ਵਿੱਚ ਅਜਿਹੇ ਵਿਅਕਤੀਆਂ ਲਈ ਕੋਈ ਥਾਂ ਨਹੀਂ ਜਿਹੜੇ ਹਰ ਸਮੇਂ ਆਪਣੀ ਕਿਸਮਤ ਬਾਰੇ ਹੀ ਰੋਂਦੇ ਰਹਿੰਦੇ ਹਨ। ਤੁਹਾਨੂੰ ਚਾਹੀਦਾ ਹੈ ਕਿ ਆਪਣੇ ਦੁੱਖ ਅਤੇ ਮੁਸ਼ਕਲਾਂ ਨੂੰ ਆਪਣੇ ਤੱਕ ਹੀ ਸੀਮਿਤ ਰੱਖੋ। ਤੁਹਾਡੀਆਂ ਕਠਿਨਾਈਆਂ ਦੀ ਜਾਣਕਾਰੀ ਜਿੰਨੇ ਘੱਟ ਲੋਕਾਂ ਨੂੰ ਹੋਵੇਗੀ, ਓਨਾ ਹੀ ਇਹ ਤੁਹਾਡੇ ਹਿੱਤ ਵਿੱਚ ਹੋਵੇਗਾ। ਤੁਸੀਂ ਲੋਕਾਂ ਦੇ ਮਜ਼ਾਕਾਂ ਤੋਂ ਬਚ ਜਾਵੋਗੇ। ਤੁਹਾਡੇ ਉੱਪਰ ਕੋਈ ਵੀ ਹੱਸੇਗਾ ਨਹੀਂ ਅਤੇ ਨਾ ਹੀ ਵਿਅੰਗ ਦੇ ਤੀਰ ਕੱਸੇਗਾ। ਤੁਹਾਡੇ ਦੁਰਭਾਗ ਦੀ ਕਹਾਣੀ ਸੁਣ ਕੇ ਲੋਕ ਅਵੱਸ਼ ਹੀ ਇਹ ਸਿੱਟਾ ਕੱਢਣਗੇ ਕਿ ਤੁਹਾਡੀਆਂ ਮੁਸ਼ਕਲਾਂ ਅਤੇ ਸਮੱਸਿਆਵਾਂ ਦਾ ਕੋਈ ਕਾਰਨ ਤਾਂ ਅਵੱਸ਼ ਹੋਵੇਗਾ। ਪਰ ਕੋਈ ਵੀ ਵਿਅਕਤੀ ਕਿਸੇ ਦੀ ਦੁਰਦਸ਼ਾ 'ਤੇ ਤਰਸ ਖਾ ਕੇ ਉਸ ਨੂੰ ਨੌਕਰੀ ਨਹੀਂ ਦੇਵੇਗਾ। ਹਰ ਵਿਅਕਤੀ ਅਜਿਹੇ ਨੌਕਰ ਦੀ ਤਲਾਸ਼ ਕਰਦਾ ਹੈ ਜਿਸ ਅੰਦਰ ਕਾਫ਼ੀ ਸਾਹਸ, ਸ਼ਕਤੀ ਅਤੇ ਸੰਜੀਦਗੀ ਹੋਵੇ। ਹਰ ਕਾਰਖਾਨੇਦਾਰ ਆਪਣੇ ਇਰਦ-ਗਿਰਦ ਸੁੰਦਰ ਅਤੇ ਪ੍ਰਸੰਨ ਚਿਹਰੇ ਦੇਖਣਾ ਚਾਹੁੰਦਾ ਹੈ। ਉਹ ਅਜਿਹੇ ਮਜ਼ਦੂਰ ਚਾਹੁੰਦਾ ਹੈ ਜਿਨ੍ਹਾਂ ਦਾ ਸਰੀਰ ਸ਼ਕਤੀ ਅਤੇ ਫੁਰਤੀ ਨਾਲ ਭਰਪੂਰ ਹੋਵੇ, ਨਾ ਕਿ ਅਜਿਹੇ ਵਿਅਕਤੀ ਜੋ ਦੁੱਖ ਵਿੱਚ ਘਬਰਾਉਣ ਵਾਲੇ, ਕਮਜ਼ੋਰ ਅਤੇ ਸ਼ਕਤੀਹੀਣ ਹੋਣ। ਇੱਕ ਵਾਰ ਇੱਕ ਸੇਠ ਨੇ ਆਪਣੇ ਨੌਕਰ ਬਾਰੇ ਗੱਲ ਕਰਦੇ ਹੋਏ ਕਿਹਾ ਕਿ ਉਸ ਦੀ ਨਿਮਰਤਾ ਨੂੰ ਕੋਈ ਬਦਲ ਨਹੀਂ ਸਕਦਾ ਅਤੇ ਇਹੀ ਕਾਰਨ ਹੈ ਕਿ ਮੈਂ ਉਸ ਨੂੰ ਪਸੰਦ ਕਰਦਾ ਹਾਂ। ਉਸ ਨੂੰ ਕਿੰਨਾ ਮਰਜ਼ੀ ਝਿੜਕੋ, ਗੁੱਸੇ ਹੋ ਜਾਂ ਜਿੰਨੇ ਮਰਜ਼ੀ ਦੋਸ਼ ਕੱਢੋ, ਉਹ ਹਮੇਸ਼ਾ ਪ੍ਰਸੰਨ ਰਹਿੰਦਾ ਹੈ। ਉਸ ਨੂੰ ਗੁੱਸਾ ਆਉਂਦਾ ਹੀ ਨਹੀਂ। ਇਹ ਇੱਕ ਬਹੁਤ ਵਧੀਆ ਪ੍ਰਮਾਣ ਪੱਤਰ ਹੈ ਜਿਹੜਾ ਕਿਸੇ ਵਿਅਕਤੀ ਨੂੰ ਮਿਲ ਸਕਦਾ ਹੈ। ਇਸ ਕਾਰਨ ਹੀ ਉਸ ਦਾ ਮਾਲਕ ਉਸ ਨੂੰ ਆਪਣੇ ਤੋਂ ਅਲੱਗ ਨਹੀਂ ਕਰਨਾ ਚਾਹੁੰਦਾ। ਅਜਿਹੇ ਪ੍ਰਸੰਨਚਿੱਤ ਵਿਅਕਤੀ ਦੇ ਸੁਭਾਅ ਦਾ ਅਨੁਮਾਨ ਕੌਣ ਲਗਾ ਸਕਦਾ ਹੈ ਜਿਸ ਨੂੰ ਹਰ ਕੋਈ ਚਾਹੁੰਦਾ ਹੋਵੇ ਅਤੇ ਕੋਈ ਵੀ ਘਿਰਣਾ ਨਾ ਕਰਦਾ ਹੋਵੇ।
ਹਰ ਵਿਅਕਤੀ ਹਸਮੁਖ ਅਤੇ ਪ੍ਰਸੰਨਚਿੱਤ ਲੋਕਾਂ ਦੀ ਸੰਗਤ ਚਾਹੁੰਦਾ ਹੈ। ਅਜਿਹੇ ਲੋਕਾਂ ਲਈ ਕਿਸੇ ਵੀ ਕਿਸਮ ਦੇ ਯਤਨਾਂ ਜਾਂ ਮਿਹਨਤ ਤੋਂ ਬਿਨਾਂ ਹੀ ਉਹ ਦੁਆਰ ਖੁੱਲ੍ਹ ਜਾਂਦੇ ਹਨ, ਜਿਨ੍ਹਾਂ ਨੂੰ ਖੋਲ੍ਹਣ ਦੇ ਲਈ ਛੇਤੀ ਦੁਖੀ ਹੋਣ ਵਾਲੇ ਅਤੇ ਨੱਕ ਚੜ੍ਹੇ ਲੋਕਾਂ ਨੂੰ ਬਹੁਤ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਹੈ। ਜਿਹੜਾ ਵਿਅਕਤੀ ਸਰੀਰ ਦੀ ਮਸ਼ੀਨ ਨੂੰ ਪਿਆਰ ਅਤੇ ਪ੍ਰਸੰਨਚਿੱਤਤਾ ਦਾ ਤੇਲ ਦੇ ਕੇ ਕਾਰਜਸ਼ੀਲ ਰੱਖਦਾ ਹੈ, ਉਹ ਸੰਸਾਰ ਦੇ ਦੁੱਖਾਂ ਅਤੇ ਜੀਵਨ ਦੇ ਉਤਾਰ-ਚੜ੍ਹਾਵਾਂ ਦਾ ਸਾਹਮਣਾ ਕਮਜ਼ੋਰ ਅਤੇ ਨਿਰਾਸ਼ਾਵਾਦੀ ਲੋਕਾਂ ਨਾਲੋਂ ਵਧੇਰੇ ਚੰਗੀ ਤਰ੍ਹਾਂ ਕਰ ਸਕਦਾ ਹੈ। ਸਨਕੀ ਅਤੇ ਨਿਰਾਸ਼ਾਵਾਦੀ ਲੋਕਾਂ ਨੂੰ ਜੀਵਨ ਦੇ ਸੁੱਖ ਦੇ ਅਨੰਤ ਭੰਡਾਰ ਵਿੱਚੋਂ ਬਹੁਤ ਘੱਟ ਹਿੱਸਾ ਮਿਲਦਾ ਹੈ। ਦੁਨੀਆਂ ਦੇ ਲੋਕ ਉਸ ਸਾਹਸੀ ਨੌਜਵਾਨ ਦੇ ਰਾਹ ਵਿੱਚ ਅੱਖਾਂ ਵਿਛਾਉਂਦੇ ਹਨ, ਜਿਹੜਾ ਸਨਿਮਰ ਹੋਵੇ ਅਤੇ ਹਰ ਥਾਂ ਖੁਸ਼ੀ ਅਤੇ ਮੁਸਕਾਨ ਬਖੇਰਦਾ ਚਲਾ ਜਾਵੇ। ਉਸ ਲਈ ਸਾਰੇ ਦਰਵਾਜ਼ੇ ਖੁੱਲ੍ਹ ਜਾਂਦੇ ਹਨ ਅਤੇ ਉਸ ਨੂੰ ਕਿਸੇ ਤਰ੍ਹਾਂ ਦੀ ਉਪਚਾਰਕ ਜਾਣ-ਪਛਾਣ ਦੀ ਲੋੜ ਨਹੀਂ ਰਹਿੰਦੀ। ਸਰਦੀ ਦੀ ਧੁੱਪ ਵਾਂਗ ਹਰ ਕੋਈ ਉਸ ਨਾਲ ਪ੍ਰੇਮ ਕਰਦਾ ਹੈ। ਜਿਹੜਾ ਵਿਅਕਤੀ ਸਫਲਤਾ ਦਾ ਇੱਛੁਕ ਹੈ, ਉਸ ਨੂੰ ਹਰ ਪਲ ਮੁਸਕਰਾਉਂਦੇ ਰਹਿਣਾ ਚਾਹੀਦਾ ਹੈ। ਇਸ ਨਾਲ ਨਾ ਕੇਵਲ ਉਸ ਦੇ ਮਿੱਤਰਾਂ ਵਿੱਚ ਵਾਧਾ ਹੋਵੇਗਾ, ਸਗੋਂ ਉਸ ਨੂੰ ਜਾਣਨ ਵਾਲੇ ਲੋਕਾਂ ਦੀ ਗਿਣਤੀ ਵੀ ਵਧੇਰੇ ਹੋਵੇਗੀ। ਜੇਕਰ ਉਹ ਦੁਕਾਨਦਾਰ ਹੈ ਤਾਂ ਉਸ ਦੀ ਦੁਕਾਨ 'ਤੇ ਵੱਧ ਗਾਹਕ ਆਉਣਗੇ ਅਤੇ ਉਸ ਦੇ ਆਪਣੇ ਜੀਵਨ 'ਤੇ ਵੀ ਵੱਧ ਡੂੰਘਾ ਪ੍ਰਭਾਵ ਪਵੇਗਾ। ਜੇਕਰ ਤੁਹਾਡਾ ਮਨ ਮੁਸ਼ਕਲਾਂ ਅਤੇ ਤਕਲੀਫ਼ਾਂ ਦੁਆਰਾ ਛਲਨੀ ਹੋ ਚੁੱਕਾ ਹੈ ਅਤੇ ਸੰਕਟ ਜਾਂ ਸੰਤਾਪ ਨੇ ਤੁਹਾਡਾ ਜੀਵਨ ਦੁੱਭਰ ਕਰ ਦਿੱਤਾ ਹੈ, ਤਾਂ ਵੀ ਜੇਕਰ ਤੁਸੀਂ ਹਰ ਸਮੇਂ ਮੁਸਕਰਾਉਂਦੇ ਰਹੋਗੇ ਅਤੇ ਸਨਿਮਰ ਬਣੇ ਰਹੋਗੇ ਤਾਂ ਤੁਸੀਂ ਆਪਣੇ ਜੀਵਨ ਵਿੱਚ ਇੱਕ ਕ੍ਰਾਂਤੀ ਮਹਿਸੂਸ ਕਰੋਗੇ। ਤੁਹਾਡੇ ਜੀਵਨ ਦੇ ਬਗੀਚੇ ਵਿੱਚ ਦੁੱਖਾਂ ਦੇ ਸਥਾਨ 'ਤੇ ਸੁੱਖ, ਪ੍ਰਸੰਨਤਾਵਾਂ ਅਤੇ ਮੁਸਕਾਨਾਂ ਦੇ ਸਦਾਬਹਾਰ ਫੁੱਲ ਖਿੜਨ ਲੱਗ ਪੈਣਗੇ। ਲੀਡੀਆ ਮੇਰੀ ਚਾਈਲਡ ਦਾ ਕਥਨ ਹੈ, "ਮੈਂ ਯਥਾ ਸੰਭਵ ਪ੍ਰਸੰਨ ਰਹਿਣ ਦਾ ਯਤਨ ਕਰਦੀ ਹਾਂ। ਮੈਂ ਹਮੇਸ਼ਾ ਪ੍ਰਸੰਨਤਾ ਅਤੇ ਖੁਸ਼ੀ ਬਾਰੇ ਹੀ ਸੋਚਦੀ ਹਾਂ। ਕੇਵਲ ਕੁਝ ਚੁਣੀਆਂ ਹੋਈਆਂ ਪੁਸਤਕਾਂ ਪੜ੍ਹਦੀ ਹਾਂ। ਖਿੜਕੀਆਂ ਵਿੱਚ ਛੇ ਕੋਨੇ ਬਲੌਰ ਦੇ ਟੁਕੜੇ ਲਗਾਉਂਦੀ ਹਾਂ ਤਾਂ ਕਿ ਮੇਰਾ ਕਮਰਾ ਇੰਦਰਧਨੁਸ਼ ਦੇ ਸੁੰਦਰ ਅਤੇ ਮਨਮੋਹਣੇ ਰੰਗਾਂ ਨਾਲ ਭਰਿਆ ਰਹੇ। ਇਹੀ ਹੈ ਪ੍ਰਸੰਨਚਿੱਤਤਾ ਦਾ ਫ਼ਲਸਫ਼ਾ। ਇਹੀ ਹੈ ਮਨ ਦੀ ਸਰਬ ਸ਼੍ਰੇਸ਼ਠ ਖੁਰਾਕ।
ਇਹੀ ਮਨੁੱਖ ਸਰੀਰ ਦੇ ਲਈ ਸਰਵ ਉੱਤਮ ਪੌਸ਼ਟਿਕ ਆਹਾਰ ਹੈ, ਜਿਹੜਾ ਮਨੁੱਖ ਨੂੰ ਨਿਰੋਗ ਅਤੇ ਰਿਸ਼ਟ-ਪੁਸ਼ਟ ਰੱਖਦਾ ਹੈ। ਜੇਕਰ ਤੁਹਾਡੇ ਅੰਦਰ ਹਰ ਸਮੇਂ ਸਨਿਮਰ ਅਤੇ ਪ੍ਰਸੰਨਚਿੱਤ ਹੋਣ ਦੀ ਸਮਰੱਥਾ ਹੈ ਅਤੇ ਤੁਸੀਂ ਹਰ ਸਮੇਂ ਆਪਣੇ ਵਿੱਚ ਇਸ ਦਾ ਉੱਜਲ ਦੀਪ ਜਗਦਾ ਰੱਖ ਸਕਦੇ ਹੋ, ਤੇ ਤੁਹਾਡਾ ਰਸਤਾ ਚਾਹੇ ਕਿੰਨਾ ਵੀ ਕਠਿਨ ਹੋਵੇ, ਤੁਹਾਡਾ ਬੋਝ ਚਾਹੇ ਕਿੰਨਾ ਵੀ ਭਾਰੀ ਹੋਵੇ, ਤੁਸੀਂ ਸਮਾਂ ਆਉਣ 'ਤੇ ਇਸ ਬੋਝ ਨੂੰ ਸਹਿਜੇ ਹੀ ਉਠਾ ਸਕੋਗੇ ਅਤੇ ਆਪਣੀ ਮੰਜ਼ਿਲ 'ਤੇ ਪਹੁੰਚਣ ਲਈ ਸਫਲਤਾ ਦੀ ਪੌੜੀ ਚੜ੍ਹਦੇ ਹੀ ਜਾਵੋਗੇ। ਧੰਨਵਾਦ।